ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਅਸੀਂ Maan Creation Boutique ਤੋਂ। ਕਿੱਦਾਂ ਸਾਰੇ? I hope ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਜਿਵੇਂ ਕਿ ਮੇਰੀ ਬਹੁਤ ਭੈਣਾਂ ਦੀ ਡਿਮਾਂਡ ਰਹਿੰਦੀ ਸੀ ਜੀ ਫੁਲਕਾਰੀਆਂ ਨੂੰ ਲੈ ਕੇ, ਸਾਰੇ ਕਹਿੰਦੇ ਸੀਗੇ ਕਿ ਤੁਸੀਂ ਫੁਲਕਾਰੀਆਂ ਦਾ ਕੋਈ ਡਿਜ਼ਾਈਨ ਸਾਡੇ ਲਈ ਲੈ ਕੇ ਆਓ, ਤਾਂ ਆਪਾਂ ਅੱਜ ਤੁਹਾਡੇ ਲਈ ਟੂਲ ਵਰਕ ਦੀ ਫੁਲਕਾਰੀ ਲੈ ਕੇ ਆਏ ਹਾਂ। ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀ ਫੁਲਕਾਰੀ ਬਣੀ ਹੋਈ ਹੈ ਇਹ। ਐਂਡ ਤੁਸੀਂ ਕਿਸੇ ਵੀ ਮਤਲਬ ਡਿਜ਼ਾਈਨ ਦੇ ਵਿੱਚ ਸਾਡੇ ਤੋਂ ਫੁਲਕਾਰੀ ਰੈਡੀ ਕਰਾ ਸਕਦੇ ਹੋ। ਜਿੱਦਾਂ ਆਪਾਂ ਬਾਗ ਵੀ ਰੈਡੀ ਕਰਦੇ ਆ, ਫੁਲਕਾਰੀਆਂ ਵੀ ਰੈਡੀ ਕਰਦੇ ਆ, ਤੇ ਤੁਸੀਂ ਇਹਨੂੰ ਕਿਸੇ ਵੀ ਕਲਰ ਦੇ ਵਿੱਚ ਰੈਡੀ ਕਰਵਾ ਸਕਦੇ ਹੋ। ਤੁਸੀਂ ਸਾਨੂੰ ਆਪਣੀ ਚੋਇਸ ਦਾ ਕੋਈ ਵੀ ਡਿਜ਼ਾਈਨ ਦੇ ਸਕਦੇ ਹੋ। ਆ ਦੇਖੋ ਜੀ, ਫੁਲਕਾਰੀ ਬਹੁਤ ਪਿਆਰੀ ਬਣੀ ਹੋਈ ਆ। ਮੈਂ ਤੁਹਾਨੂੰ ਨੇੜੇ ਤੋਂ ਇਹਦਾ ਵਰਕ ਦਿਖਾ ਦਿੰਦੀ ਹਾਂ, ਤੁਸੀਂ ਦੇਖ ਸਕਦੇ ਹੋ। ਤੁਸੀਂ ਇਹ ਫੁਲਕਾਰੀ ਨੂੰ ਕਿਸੇ ਵੀ ਕਲਰ ਕੰਬੀਨੇਸ਼ਨ ਦੇ ਵਿੱਚ ਰੈਡੀ ਕਰਾ ਸਕਦੇ ਹੋ। ਇਹ ਫੁਲਕਾਰੀ ਵੇਅਰ ਕੀਤੀ ਹੋਈ ਬਹੁਤ ਸੋਹਣੀ ਲੱਗਦੀ ਹੈ, ਤੁਸੀਂ ਦੇਖ ਸਕਦੇ ਹੋ। ਐਂਡ ਤੁਸੀਂ ਸਾਨੂੰ ਕੋਈ ਵੀ ਡਿਜ਼ਾਈਨ ਭੇਜ ਸਕਦੇ ਹੋ ਫੁਲਕਾਰੀਆਂ ਦਾ, ਅਸੀਂ ਤੁਹਾਨੂੰ ਸੇਮ ਫੁਲਕਾਰੀਆਂ ਰੈਡੀ ਕਰਕੇ ਦਵਾਂਗੇ। ਤੁਸੀਂ ਚਾਹੇ ਬਾਗ ਦਾ ਡਿਜ਼ਾਈਨ ਭੇਜ ਦਿਓ, ਅਸੀਂ ਤੁਹਾਨੂੰ ਬਾਗ ਵੀ ਰੈਡੀ ਕਰ ਦਾਂਗੇ। ਬਾਕੀ ਸਾਡੇ ਸੋਹਣੇ ਸੋਹਣੇ ਡਿਜ਼ਾਈਨ ਦੇਖਣ ਲਈ ਸਾਡੀ ਆਈਡੀ ਨੂੰ ਫੋਲੋ, ਲਾਈਕ ਐਂਡ ਸ਼ੇਅਰ ਜ਼ਰੂਰ ਕਰੋ। ਧੰਨਵਾਦ।